ਫਰੀਦਕੋਟ ਪੁਲਿਸ ਦੇ ਸੋ ਦੇ ਕਰੀ ਪੁਲਿਸ ਮੁਲਾਜ਼ਮਾਂ ਵੱਲੋਂ ਤੜਕਸਰ ਕੇਂਦਰੀ ਮਾਡਰਨ ਜੇਲ੍ਹ ਦੀ ਕੀਤੀ ਗਈ ਅਚਨਚੇਤ ਚੈਕਿੰਗ ਡਾਕਟਰ ਪ੍ਰਗਿਆ ਜਾਨ ਐਸਐਸਪੀ ਫਰੀਦਕੋਟ ਦੀ ਅਗਵਾਈ ਹੇਠ ਫਰੀਦਕੋਟ ਪੁਲਿਸ ਵੱਲੋਂ ਜੇਲ੍ਹ ਪ੍ਰਸ਼ਾਸਨ ਦੇ ਸਹਿਯੋਗ ਨਾਲ ਕੇਂਦਰੀ ਮਾਡਰਨ ਜੇਲ੍ਹ ਫਰੀਦਕੋਟ ਅਚਾਨਕ ਅਤੇ ਵਿਤਰਿਤ ਚੈਕਿੰਗ ਮੁਹਿੰਮ ਚਲਾਈ ਗਈ ਇਹ ਚੈਕਿੰਗ ਸ਼ੁੱਕਰਵਾਰ ਸਵੇਰੇ ਲਗਭਗ 100 ਪੁਲਿਸ ਮੁਲਾਜ਼ਮਾਂ ਦੀਆਂ ਪੰਜ ਟੀਮਾਂ ਬਣਾ ਕੇ ਤਕਰੀਬਨ 2 ਘੰਟਿਆਂ ਤੱਕ ਚਲਾਈ ਗਈ ਇਸ ਸਰਚ ਆਪਰੇਸ਼ਨ ਐਸਪੀ ਫਰੀਦਕੋਟ ਸ਼੍ਰੀ ਮਨਵਿੰਦਰ ਭੀਰ ਸਿੰਘ ਦੀ ਨਿਗਰਾਨੀ ਹੇਠ ਚਲਾਈ ਗਈ ਜਿਸ ਦੌਰਾਨ ਉਹਨਾਂ ਨਾਲ ਸ਼੍ਰੀ ਅਵਕਰ ਸਿੰਘ ਡੀਐਸਪੀ ਫਰੀਦਕੋਟਸ ਮੇ ਜੇਲ੍ਹ ਪ੍ਰਸ਼ਾਸਨ ਦੇ ਅਧਿਕਾਰੀ ਵੀ ਮੌਜੂਦ ਸਨ ਪੁਲਿਸ ਦੀਆਂ ਵੱਖ-ਵੱਖ ਟੀਮਾਂ ਬਣਾ ਕੇ ਜੇਲ੍ਹ ਦੇ ਹਰ ਹਿੱਸੇ ਦੀ ਜਾਂਚ ਕੀਤੀ ਗਈ ਜਿਸ ਵਿੱਚ ਕੈਦੀਆਂ ਦੀ ਬੈਰਕ ਕੰਟਿਨ ਬਾਥਰੂਮ ਚਾਰ ਦਿਵਾਰੀ ਨਿਗਰਾਨੀ ਕੈਮਰੇ ਅਤੇ ਹੋਰ ਸੁਰੱਖਿਆ ਪ੍ਰਣਾਲੀ ਦੀ ਗਹਿਰੀ ਲੇ ਨਾਲ ਜਾਂਚ ਕੀਤੀ ਗਈ ਜੇ ਜਿਹੜੀ ਫਰੀਦਕੋਟ ਸੈਂਟਰਲ ਜੇਲ ਹੈਗੀ ਇਹਦੀ ਜਿਹੜੀ ਹੈਗੀ ਆ ਅਚਨਚੇ ਚੈਕਿੰਗ ਕੀਤੀ ਗਈ ਆ ਜ ਜਿਹਦੇ ਵਿੱਚ ਇੱਕ ਐਸਪੀ ਦੋ ਡੀਐਸਪੀ ਦੋ ਐਸਐਚਓ ਤੇ 70 ਦੇ ਕਰੀਬ ਜਿਹੜੇ ਮੁਲਾਜ਼ਮ ਹੈਗੇ ਸਾਰੀ ਜਿਹੜੀ ਇਹ ਚੈਕਿੰਗ ਚੱਲ ਰਹੀ ਆ ਚੈਕਿੰਗ ਚੱਲਣ ਤੋਂ ਬਾਅਦ ਜੇ ਕੋਈ ਜਿਹੜੀ ਵੀ ਚੀਜ਼ ਮਿਲਦੀ ਹੈਗੀ ਉਹਨੂੰ ਕਾਨੂੰਨ ਮੁਤਾਬਕ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ ਔਰ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਚੈਕਿੰਗ ਰੋਟੀਨ 'ਚ ਅੱਗੇ ਵੀ ਹੁੰਦੀ ਰਹੀ ਔਰ ਇਸ ਤਰ੍ਹਾਂ ਹੀ ਚੱਕੀ ਚਲਦੀ ਰਹੋ